ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੇ ਫੈਸਲੇ ਬਾਹਰ ਆਉਣੇ ਸ਼ੁਰੂ ਹੋ ਗਏ ਨੇ, ਨਤੀਜੇ ਆ ਰਹੇ ਨੇ ਤੇ ਚਿਹਰਿਆਂ ਤੇ ਖੁਸ਼ੀ ਤੁਹਾਨੂੰ ਦਿਖਦੀ ਹੋਣੀ ਆ ਤੇ ਇਸ ਤੋਂ ਜ਼ਾਹਰ ਹੁੰਦਾ ਕਿ ਜਿੱਤ ਪ੍ਰਾਪਤ ਹੋਈ ਆ। ਹਠੂਰ ਜੋਨ ਦਾ ਨਤੀਜਾ ਆਇਆ। ਹਠੂਰ ਜੋਨ ਤੋਂ ਜਿਹੜੇ ਮੈਦਾਨ ਦੇ ਵਿੱਚ ਸੀਗੇ ਵੀਰ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਜੀ।
ਪਿੰਡ ਮੇਰਾ ਹਠੂਰ ਹੈ ਜੀ।
ਜੀ।
ਤੇ ਆਮ ਆਦਮੀ ਪਾਰਟੀ ਤੋਂ ਚੋਣ ਨਿਸ਼ਾਨ ਤੋਂ ਮੈਂ ਚੋਣ ਲੜਿਆ ਜੀ।
ਠੀਕ ਹੈ।
ਤੇ ਜਿੱਤ ਪ੍ਰਾਪਤ ਕੀਤੀ ਹੈ ਜੀ।
ਕਿੰਨੀਆਂ ਵੋਟਾਂ ਤੇ ਜਿੱਤ ਹੋਈ?
317 ਵੋਟਾਂ ਦੀ ਜਿੱਤ ਪ੍ਰਾਪਤ ਕੀਤੀ ਹੈ ਜੀ।
ਜੀ। ਮੁਕਾਬਲਾ ਕਿਹਦੇ ਨਾਲ ਜ਼ਿਆਦਾ ਸੀ ਤੁਹਾਡਾ?
ਸਾਡਾ ਕਾਂਗਰਸ ਤੇ ਰਣਜੋਤ ਸਿੰਘ ਨਾਲ ਜ਼ਿਆਦਾ ਮੁਕਾਬਲਾ ਸੀਗਾ ਜੀ।
ਅੱਜ ਵੀ ਮੁਕਾਬਲਾ ਗਿਣਤੀ ਚ ਉਹਨਾਂ ਨਾਲ ਹੀ ਸੀ?
ਹਾਂ ਜੀ, ਉਹਨਾਂ ਨਾਲ ਹੀ ਸੀ ਜੀ।
ਅੱਛਾ, ਤੇ ਉਂਝ ਜਿੱਦੇ ਵੋਟਾਂ ਪਈਆਂ ਉਹਦੇ ਵੀ?
ਹਾਂ ਜੀ, ਦੋ ਪਾਰਟੀਆਂ ਦੇ ਮੁਕਾਬਲਾ ਸੀ, ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਜੀ।
ਅੱਛਾ, ਆਮ ਆਦਮੀ ਪਾਰਟੀ ਵੱਲੋਂ ਜਿੱਤ ਪ੍ਰਾਪਤ ਹੋਈ ਆ। ਹੁਣ ਅੱਗੇ ਤੁਹਾਡੀ ਜ਼ੋਨ ਦੇ ਵਿੱਚ ਜਿਹੜੇ ਪਿੰਡ ਆਉਂਦੇ ਹੋਣੇ ਆ, ਤੁਸੀਂ ਪਹਿਲਾਂ ਵੀ ਨੋਟ ਕੀਤਾ ਹੋਣਾ, ਹੁਣ ਵੀ ਬਹੁਤ ਸਾਰੇ ਕੰਮ ਧੰਦੇ ਕਿਹੜੇ ਕਿਹੜੇ ਧਿਆਨ ਦੇ ਵਿੱਚ ਆ?
ਜੀ, ਪਹਿਲੇ ਤੋਂ ਹੀ ਸਾਡਾ ਜਿਹੜਾ ਪਿੰਡ ਆ ਵਿਕਾਸ ਦੇ ਤੌਰ ਤੋਂ ਪਛੜਿਆ ਹੋਇਆ ਜੀ, ਤੇ ਮੈਨੂੰ ਮੇਰੇ ਪਿੰਡ ਨੇ ਤੇ ਦੋ ਪਿੰਡਾਂ ਨੇ ਜ਼ਿੰਮੇਵਾਰੀ ਦਿੱਤੀ ਆ ਤੇ ਮੈਂ ਤਨ ਮਨ ਧਨ ਨਾਲ ਜੀ ਨਾ ਦਿਨ ਰਾਤ ਇੱਕ ਕਰਕੇ ਸੇਵਾ ਕਰਾਂਗਾ। ਜੋ ਕੰਮ ਅਧੂਰੇ ਆ ਤੇ ਸਾਰੇ ਪੂਰੇ ਕਰਾਂਗੇ।
ਹੋਰ ਬਾਕੀ ਕਿਵੇਂ ਦੇਖ ਰਹੇ ਹੋ ਸਾਰੇ ਮੁਕਾਬਲੇ ਨੂੰ? ਕਿਉਂਕਿ ਇੱਥੇ ਅਸੀਂ ਦੇਖ ਰਹੇ ਹਾਂ ਨਤੀਜੇ ਆ ਰਹੇ ਆ ਹੌਲੀ ਹੌਲੀ, ਕਈ ਥਾਈਂ ਤੇ ਜਿਵੇਂ ਇੱਧਰਲੇ ਜ਼ੋਨਾਂ ਦੇ ਵਿੱਚ ਕਾਂਗਰਸ ਅੱਪ ਹੋ ਰਹੀ ਆ, ਅਕਾਲੀ ਦਲ ਵੀ ਬਹੁਤ ਥਾਂ ਤੇ ਅੱਪ ਹੋ ਰਿਹਾ ਹੈਗਾ।
ਹਾਂਜੀ, ਤੇ ਇੱਧਰ ਸਾਡੇ ਮਾਣੂਕਾ ਜ਼ੋਨ ਪਾਸੇ ਜ਼ਿਆਦਾਤਰ ਆਮ ਆਦਮੀ ਪਾਰਟੀ ਦਾ ਜ਼ੋਰ ਆ ਤੇ ਚੱਲੀ ਜਾਂਦਾ, ਤੇ ਹਜੇ ਨਤੀਜੇ ਆਉਣੇ ਬਾਕੀ, ਹਜੇ ਤਾਂ ਥੋੜੇ ਪਿੰਡਾਂ ਦੇ ਆਏ ਆ, ਬਾਕੀ ਹਜੇ ਆਪਾਂ ਕੁਝ ਕਹਿ ਨਹੀਂ ਸਕਦੇ ਤੇ ਜਿੱਤਾਂਗੇ, ਸਾਰੀਆਂ ਸੀਟਾਂ ਤੇ ਜਿੱਤਾਂਗੇ ਭਾਈ।
ਸਾਡੇ ਵੱਲੋਂ ਬਹੁਤ ਵਧਾਈਆਂ, ਸ਼ੁਭਕਾਮਨਾਵਾਂ ਤੁਹਾਡੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰੇ ਟਾਈਮ ਦੇਣ ਲਈ।
ਤਾਂ ਹਠੂਰ ਜ਼ੋਨ ਤੋਂ ਵੀਰ ਜਿੱਤੇ ਨੇ, ਆਮ ਆਦਮੀ ਪਾਰਟੀ ਵੱਲੋਂ ਜਿੱਤ ਪ੍ਰਾਪਤ ਕੀਤੀ ਆ, ਖੁਸ਼ੀ ਆ ਔਰ ਅੱਗੇ ਬਹੁਤ ਸਾਰੇ ਪਿੰਡ ਦੇ ਕੰਮ ਇਹਨਾਂ ਨੇ ਗਿਣਾਏ, ਕਹਿੰਦੇ ਵੀ ਸਾਡਾ ਪਿੰਡ ਵਿਕਾਸ ਪੱਖੋਂ ਬਹੁਤ ਪਛੜ ਗਿਆ ਸੀ, ਬਾਕੀ ਵੀ ਤੇ ਵੱਧ ਤੋਂ ਵੱਧ ਜਿਹੜੇ ਕੰਮ ਕਰਾਂਗੇ। ਜੁੜੇ ਰਹੋ ਕੈਮਰਾਮੈਨ ਕੁਲਜੀਤ ਨਾਲ, ਜਗਰਾਉਂ ਤੋਂ ਮੈਂ ਹਰਜਿੰਦਰ ਸਿੰਘ।